ਉਹ ਬਾਹਲਾ ਚਲਾਕ ਬਣਨ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਸੁਣ ਲਿਆ ਮੈਂ। ਮੈਨੂੰ ਪਹਿਲਾਂ ਹੀ ਸ਼ੱਕ ਸੀਗਾ, ਆਹ ਬਿੱਲਾਂ ਦੇ ਵਿੱਚ ਕੋਈ ਨਾ ਕੋਈ ਤਾਂ ਪੰਗਾ ਹੈਗਾ। ਪਰ ਮੈਨੂੰ ਇਹ ਨਹੀਂ ਪਤਾ ਸੀ ਘਰ ਦਾ ਬੰਦਾ ਹੀ ਇਹ ਕੁਝ ਕਰੀ ਜਾਂਦਾ।
ਪਾਣੀ ਪੀਣਾ?
ਉਹ ਜਾ ਪਰਾਂ ਹੋ।
ਵੀਰੇ ਨੂੰ ਪਤਾ ਲੱਗ ਗਿਆ, ਅਕਾਊਂਟੈਂਟ ਮੈਂ ਹੀ ਰੱਖਿਆ ਸੀਗਾ।
ਉਹ ਭਾਜੀ, ਵਧਾਈਆਂ ਜੀ, ਇਹ ਤਾਂ ਬਹੁਤ ਚੰਗੀ ਗੱਲ ਆ ਭਾਈ। ਅੱਛਾ, ਇਹ ਸਕੀਮ ਲਾਈ ਸੀਗੀ ਤੁਸੀਂ? ਪਾਣੀ ਪੀਓਗੇ ਜੀ?
ਸਰ, ਇੱਕ ਮਿੰਟ ਗੱਲ ਸੁਣਿਓ। ਤੁਸੀਂ ਜਿਹੜਾ ਸਮਾਨ ਪਰਚੇਸ ਕਰਦੇ ਹੋ, ਇਹਦੇ ਬਿੱਲ ਤਾਂ ਹੈਗੇ ਆ, ਪਰ ਜਿਹੜਾ ਤੁਸੀਂ ਸਮਾਨ ਸੇਲ ਕਰਦੇ ਹੋ, ਉਹਦੇ ਬਿੱਲ ਨਹੀਂ ਹੈਗੇ?
ਨਹੀਂ, ਆਪਾਂ ਕੱਲੀ ਕੱਲੀ ਆਈਟਮ ਦੇ ਬਿੱਲ ਨਹੀਂ ਕੱਟਦੇ।
ਪਰ ਫਿਰ ਕਿਵੇਂ ਪਤਾ ਲੱਗੂਗਾ ਕਿ ਕਿੰਨਾ ਸਮਾਨ ਵਿਕਿਆ, ਕਿੰਨਾ ਨਹੀਂ? ਕਿਉਂਕਿ ਗੱਲ ਸੁਣੋ, ਆਹ 10 ਦਿਨ ਦਾ ਬਿੱਲ ਆ, ਠੀਕ ਆ, 10 ਦਿਨ ਪਹਿਲਾਂ ਦਾ। ਇਹਦੇ 12 ਪੀਸ ਆਏ ਆ ਤੇ ਹੁਣ ਚੈੱਕ ਕਰਿਓ ਕਿੰਨੇ ਪੀਸ ਪਏ ਆ ਇਹਦੇ।
ਸੰਨੀ।
ਹਾਂਜੀ ਭਾਜੀ।
ਦੇਖੀਂ ਲੋਰੀਅਲ ਦੇ ਕਿੰਨੇ ਪੀਸ ਪਏ ਆ?
10। ਭਾਜੀ, ਦੋ ਪਏ ਆ।
12 ਪੀਸ ਆਏ ਆ।
ਤੇ ਦੋ ਪਏ ਨੇ, 10 ਦਿਨ ਦੇ ਵਿੱਚ 10 ਪੀਸ ਵਿਕ ਗਏ?
ਹਾਂਜੀ ਭਾਜੀ, ਵਿਕ ਜਾਂਦੇ ਜੀ, ਕਿਉਂ ਨਹੀਂ ਵਿਕਦੇ ਹੈਗੇ? ਆਪਣੀ ਦੁਕਾਨ ਪਤਾ ਕਿੰਨੀ ਚੱਲਦੀ ਹੈ ਜੀ।
ਉਹ ਜਿੰਨਾ ਪੁੱਛਿਆ ਨਾ, ਉਨੀ ਗੱਲ ਦਾ ਜਵਾਬ ਦੇਈਦਾ ਹੁੰਦਾ। ਕਿੰਨੇ ਕੁ ਗਾਹਕ ਆਉਂਦੇ ਤੇਰੇ ਕੋਲ ਰੋਜ਼? ਤੇ ਨਾਲੇ ਇਕੱਲਾ ਇਹੀ ਫੇਸ ਵਾਸ਼ ਵਿਕਦਾ, ਹੋਰ ਕੋਈ ਵਿਕਦਾ ਹੀ ਨਹੀਂਗਾ? ਕਿਹੜੇ ਤੂੰ 10 ਵੇਚੇ ਆ, ਮੈਨੂੰ ਦਿਖਾ। ਬਾਵੇ।
ਹਾਂਜੀ ਵੀਰੇ।
ਆ 10 ਦਿਨ ਪਹਿਲਾਂ ਲੋਰੀਅਲ ਦੇ ਫੇਸ ਵਾਸ਼ ਆਏ ਆ 12।
ਹਾਂਜੀ।
ਇੱਥੇ ਪਏ ਆ ਦੋ, 10 ਪੀਸ ਵੇਚਤੇ ਆਪਾਂ?
ਹਾਂਜੀ ਵੀਰੇ।
ਕੀ ਗੱਲ, ਕੋਈ ਇਕੱਠੇ ਲੈ ਗਿਆ ਸੀ?
ਉਹ ਨਹੀਂ ਵੀਰੇ, ਪਾਰਲਰ ਵਾਲੇ ਆਏ ਸੀ, ਇੱਕ ਤਾਂ 6 ਪੀਸ ਉਹੀ ਲੈ ਗਏ, ਬਾਕੀ ਰੂਟੀਨ 'ਚ ਵੀ ਵਿਕ ਹੀ ਜਾਂਦਾ ਇੱਕ ਅੱਧਾ ਪੀਸ।
ਪੈਸੇ ਤਾਂ ਕੋਈ ਗੱਲੇ 'ਚ ਪਏ ਨਹੀਂ ਇਦਾਂ ਦੇ, ਜਿਹੜੇ ਤੂੰ 6 ਪੀਸ ਇਕੱਠੇ ਵੇਚਤੇ ਆ।
ਵੀਰੇ, ਜਦੋਂ ਤੁਸੀਂ ਬਾਹਰ ਗਏ ਹੋਏ ਸੀ ਨਾ, ਤੇ ਤੁਸੀਂ ਅਗਲੇ ਦਿਨ ਆਏ ਸੀਗੇ, ਜਿਸ ਦਿਨ ਤੁਸੀਂ ਦੁਕਾਨ 'ਤੇ ਨਹੀਂ ਆਏ ਸੀ, ਉਸ ਦਿਨ ਵੇਚੇ ਸੀ। ਤੇ ਮੈਂ ਅਗਲੇ ਦਿਨ ਤੁਹਾਨੂੰ ਹਿਸਾਬ ਦਿੱਤਾ ਵੀ ਸੀਗਾ ਵੀ, ਬਸ ਇਹ ਦੱਸਣਾ ਭੁੱਲ ਗਿਆ ਸੀ ਵੀ 6 ਪੀਸ ਇਕੱਠੇ ਵਿਕੇ ਆ।
ਤੁਸੀਂ ਇਦਾਂ ਕਰੋ, ਦੋ ਚਾਰ ਬਿੱਲ ਹੋਰ ਚੈੱਕ ਕਰੋ ਜਿਹੜੇ ਲੇਟੈਸਟ ਨੇ।
ਜੀ।
ਮੈਂ ਹਿਸਾਬ ਲਾਉਂਦਾ। ਸੰਨੀ, ਬਾਵੇ।
ਹਾਂਜੀ ਵੀਰੇ।
ਤੁਸੀਂ ਇਦਾਂ ਕਰੋ, ਤੁਸੀਂ ਨਾ ਮਾਰਕੀਟ ਜਾਓ।
ਮਾਰਕੀਟ?
ਹਾਂਜੀ, ਤੁਸੀਂ ਉੱਥੇ ਜਾ ਕੇ ਮੈਨੂੰ ਕਾਲ ਕਰਨੀ ਤੇ ਮੈਂ ਤੁਹਾਨੂੰ ਲਿਸਟ ਭੇਜਦਾ WhatsApp 'ਤੇ। ਮੈਂ ਤੁਹਾਨੂੰ ਦੱਸੂੰਗਾ ਕੀ ਲੈ ਕੇ ਆਉਣਾ, ਕੀ ਨਹੀਂ ਲੈ ਕੇ ਆਉਣਾ। ਤੇ ਅੱਜ ਤੁਸੀਂ ਸਾਰਾ ਦਿਨ ਮਾਰਕੀਟ ਰਹਿਣਾ,
ਸਾਰਾ ਦਿਨ ਵੀਰੇ?
ਹਾਂਜੀ, ਸਾਰਾ ਦਿਨ ਮਾਰਕੀਟ ਰਹਿਣਾ। ਜੇ ਤੁਸੀਂ ਲੇਟ ਵੀ ਹੋਗੇ ਕੋਈ ਚੱਕਰ ਨਹੀਂ, ਆਰਾਮ ਨਾਲ ਘੁੰਮੋ ਫਿਰੋ ਉੱਥੇ। ਜੇ ਲੇਟ ਹੋ ਗਏ ਸਿੱਧਾ ਘਰੇ ਚੱਲ ਜਾਓ, ਦੁਕਾਨ 'ਤੇ ਆਉਣ ਦੀ ਲੋੜ ਹੈ ਨਹੀਂ। ਚਲੋ ਸਨੀ, ਤੁਸੀਂ ਵੀ ਨਾਲ।
ਹਾਂਜੀ ਭਾਜੀ।
ਮੈਨੂੰ ਉੱਥੇ ਜਾ ਕੇ ਕਾਲ ਕਰੀ।
ਹਾਂਜੀ ਵੀਰੇ, ਅਤੇ ਲਿਸਟ ਭੇਜ ਦਿਓ ਫਿਰ ਜਾਂ ਦੇ ਦਿਓ।
ਹਾਂਜੀ ਹਾਂਜੀ, ਭੇਜ ਦੇਣਾ, ਤੁਸੀਂ ਪਹੁੰਚੋ।
ਭਾਜੀ, ਆਪਾਂ ਮਾਰਕੀਟ ਕਿਉਂ ਜਾ ਰਹੇ ਹਾਂ?
ਹਾਂ, ਸਮਾਨ ਲੈਣ, ਹੋਰ ਕੀ ਕਰਨਾ ਹੁੰਦਾ ਮਾਰਕੀਟ?
ਨਹੀਂ ਨਹੀਂ ਭਾਜੀ, ਗੱਲ ਕੋਈ ਹੋਰ ਆ। ਸਮਾਨ ਵਾਲੀ ਤਾਂ ਗੱਲ ਹੀ ਹੈ ਨਹੀਂ। ਵੀਰੇ ਨੇ ਆਪਾਂ ਨੂੰ ਦੁਕਾਨ ਤੋਂ ਬਾਹਰ ਜਾਣ ਕੇ ਭੇਜਿਆ ਵਾ।
ਯਾਰ ਕਿਉਂ ਜਾਣ ਕੇ ਭੇਜੂਗਾ? ਉਹ ਤਾਂ ਸਮਾਨ ਉਹਨਾਂ ਨੇ ਦੇਖਿਆ ਹੋਣਾ ਵੀ ਸਮਾਨ ਖਤਮ ਆ, ਜਾ ਕੇ ਸਮਾਨ ਲੈਣ।
ਨਹੀਂ ਨਹੀਂ ਭਾਜੀ, ਮੈਨੂੰ ਲੱਗਦਾ ਪਹਿਲਾਂ ਉਹਨਾਂ ਨੂੰ ਸਿਰਫ ਸ਼ੱਕ ਸੀਗਾ ਆਪਣੇ 'ਤੇ, ਪਰ ਹੁਣ ਉਹ ਸ਼ੱਕ ਪੂਰਾ ਕਨਫਰਮ ਹੋ ਚੁੱਕਿਆ ਉਹਨਾਂ ਨੂੰ।
ਕੀ ਕਨਫਰਮ ਹੋ ਚੁੱਕਾ ਵਾ? ਯਾਰ ਤੂੰ ਜ਼ਿਆਦਾ ਦਿਮਾਗ ਨਾ ਲਾਇਆ ਕਰ।
ਉਹ ਭਾਜੀ, ਮੈਨੂੰ ਤਾਂ ਡਰ ਲੱਗੀ ਜਾਂਦਾ ਜੀ, ਕਿਤੇ ਮਗਰੋਂ ਹੁਣ ਉਹ ਬਿੱਲ ਛਾਂਟੀ ਨਾ ਕਰ ਲਵੇ। ਨਾਲੇ ਜਿਹੜੀ ਕੁੜੀ ਆ ਨਾ ਉਹ ਨਵੀਂ ਅਕਾਊਂਟੈਂਟ, ਬੜੀ ਤੇਜ਼ ਲੱਗਦੀ ਮੈਨੂੰ। ਤੁਸੀਂ ਜਦੋਂ ਵੀਰੇ ਨਾਲ ਗੱਲ ਕਰਦੇ ਸੀ ਨਾ, ਮੈਂ ਧਿਆਨ ਦੇ ਰਿਹਾ ਸੀ ਪੂਰਾ ਉੱਤੇ, ਐਂ ਅੱਖਾਂ ਕੱਢ ਕੇ ਲੱਗੀ ਹੋਈ ਸੀ ਕੰਮ ਕਰਨ।
ਉਹ ਯਾਰ ਕਰੀ ਜਾਵੇ, ਤੂੰ ਦੇਖਿਆ ਨਹੀਂ ਮੈਂ ਕਿੱਦਾਂ ਗੱਲ ਸੰਭਾਲੀ ਆ? ਦੱਸ ਤਾਂ ਨਾ ਮਿੰਟੋ ਮਿੰਟ ਹੀ।
ਉਹ ਭਾਜੀ, ਗੱਲਾਂ ਕਦ ਤੱਕ ਸਾਂਭ ਲਓਗੇ ਤੁਸੀਂ? ਕਿੰਨਾ ਟਾਈਮ ਚੱਲੂ ਇੱਦਾਂ?
ਯਾਰ ਜਿੰਨੀ ਵਾਰੀ ਪੁੱਛਣਗੇ ਆ, 2-4 ਦਿਨਾਂ 'ਚ ਦੇਖੀ ਸਭ ਨਿਪਟ ਜਾਣਾ ਵਾ ਕੰਮ, ਪਤਾ ਨਹੀਂ ਲੱਗਣਾ ਇੱਦਾਂ। ਨਾਲੇ ਮੇਰੀ ਗੱਲ ਸੁਣ, ਦੁਕਾਨ ਤੋਂ ਪਿੱਛੋਂ ਕਿੱਦਾਂ ਕਰ ਲੈਣਗੇ ਸੈਟਿੰਗ ਇਹ, ਕਿੱਦਾਂ ਚੈੱਕ ਕਰ ਲੈਣਗੇ ਬਿੱਲ? ਸਮਾਨ ਵੇਚੇ ਦਾ ਬਿੱਲ ਹੈਗਾ ਆਪਣੇ ਕੋਲ? ਨਹੀਂ ਹੈਗਾ ਨਾ, ਤੇ ਫਿਰ ਕਾਹਦੀ ਟੈਨਸ਼ਨ ਆ?
ਉਹ ਮੈਨੂੰ ਤਾਂ ਉਹ ਕੁੜੀ ਬਹੁਤ ਤੇਜ਼ ਲੱਗਦੀ ਆ। ਨਾਲੇ ਭਾਜੀ, ਜਿਹੜਾ ਤੁਹਾਡਾ ਵੱਡਾ ਭਰਾ ਨਾ, ਉਹ ਬਹੁਤ ਸਕੀਮੀ ਬੰਦਾ ਵਾ। ਉਹਨੇ ਸਾਰੀ ਚੋਰੀ ਆਪਣੀ ਫੜ ਲੈਣੀ ਆ ਅਤੇ ਉਸ ਤੋਂ ਬਾਅਦ ਪਹਿਲਾਂ ਮੇਰਾ ਫੋਨ ਫੜਨਾ ਉਹਨਾਂ ਨੇ, ਆਈਫੋਨ, ਠੀਕ ਹੈ, ਮੁੜ ਕੇ ਮੈਨੂੰ ਕੱਢ ਦੇਣਾ ਕੰਮ ਤੋਂ।
ਯਾਰ ਤੂੰ ਕਿਉਂ ਡਰਦਾ ਰਹਿੰਦਾ ਵਾ? ਆ ਤੇਰੇ ਡਰ ਨੇ ਮਰਵਾਉਣਾ ਵਾ। ਨਾ ਡਰਿਆ ਕਰ, ਕੁਛ ਨਹੀਂ ਹੋਣ ਲੱਗਾ ਇੱਦਾਂ।
ਭਾਜੀ, ਇੱਕ ਹੋਰ ਗੱਲ ਜੀ, ਨਾਲੇ ਮੈਨੂੰ ਨਾ ਕੱਲ੍ਹ ਰਾਤੀ ਸੁਪਨਾ ਵੀ ਆਇਆ ਸੀਗਾ ਜੀ ਕਿ ਵੱਡੇ ਵੀਰੇ ਨੇ ਨਾ ਬੈਲਟ ਲਾਈ ਹੋਈ ਆ ਜੀ ਅਤੇ ਆਪਣੇ ਪੈਂਦੀਆਂ ਪਈਆਂ ਨੇ, ਉਹ ਵੀ ਟੋਏ 'ਤੇ।
ਕੀ ਆ ਹੁਣ? ਕੀ ਸੁਪਨਾ ਆਇਆ? ਤੇ ਫੇਰ ਖਾਧੀਆਂ ਤੂੰ? ਓਏ ਇਹੋ ਜਿਹੇ ਸੁਪਨੇ ਨਾ ਦੇਖਿਆ ਕਰ, ਤੂੰ ਸੋਇਆ ਹੀ ਨਾ ਕਰ ਯਾਰ। ਸਮਝ ਨਹੀਂ ਲੱਗਦੀ ਤੇਰੀ, ਐਵੇਂ ਆਲਤੂ ਫਾਲਤੂ ਬੋਲਦਾ ਰਹਿੰਦਾ ਵਾ। ਬੈਠ ਹੁਣ, ਟੈਨਸ਼ਨ ਨਾ ਲਿਆ ਕਰ। ਤੈਨੂੰ ਮੈਂ ਪਹਿਲੇ ਵੀ ਕਿਹਾ ਸੀ, ਜਿਹੜਾ ਮੈਂ ਝੋਲ ਮੋਲ ਕੀਤਾ ਇਹਨਾਂ ਦੇ ਸਮਝ ਨਹੀਂ ਆਉਣਾ। ਨਾਲੇ ਮੈਨੂੰ ਇਹ ਗੱਲ ਦੱਸ, ਪੈਸੇ ਕਮਾਣੇ ਆ ਹੋਰ ਕਿ ਨਹੀਂ ਕਮਾਣੇ?
ਉਹ ਭਾਜੀ, ਕਮਾਉਣੇ ਆ ਜੀ, ਕਿਉਂ ਨਹੀਂ ਕਮਾਉਣੇ ਹੈਗੇ ਪੈਸੇ? ਚਲੋ।
ਜੇ ਕਮਾਣੇ ਆ ਨਾ ਤਾਂ 2-4 ਦਿਨ ਚੁੱਪ ਕਰਕੇ ਬਹਿ ਜਾ, ਦੇਖ ਲੈ ਵੀ ਕਰਦੇ ਕੀ ਆ ਇਹ, ਉਸ ਤੋਂ ਬਾਅਦ ਸੈਟਿੰਗ ਸੋਚਾਂਗੇ ਫਿਰ ਆਪਾਂ, ਠੀਕ ਆ?
ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਰ ਕਿੱਥੇ ਨੇ?
ਆਏ ਨਹੀਂ ਅੱਜ, ਠੀਕ ਨਹੀਂ ਹੈਗੇ ਉਹ।
ਕਿਉਂ? ਠੀਕ ਹੈ, ਲੇਜ਼ਰ ਦੇ ਦਿਓ।
ਲੇਜ਼ਰ ਤਾਂ ਦੇ ਦੇਣਾ, ਪਰ ਇਹ ਤਾਂ ਦੱਸੋ ਵੀ ਕੱਲ੍ਹ ਸਾਰੀ ਦਿਹਾੜੀ ਤੁਸੀਂ ਕੀਤਾ ਕੀ?
ਕੱਲ੍ਹ ਅਸੀਂ ਮਾਲ ਮਿਲਾਇਆ ਸੀਗਾ।
ਅੱਛਾ, ਨਾਲੇ ਮੈਂ ਤੁਹਾਨੂੰ ਦੱਸਣਾ ਸੀਗਾ, ਵੀਰੇ ਨੇ ਨਾ ਮੈਨੂੰ ਕਿਹਾ ਵਾ ਕਿ ਜੇ ਕੋਈ ਚੀਜ਼ ਪੁੱਛਣੀ ਹੋਊਗੀ ਤੁਸੀਂ ਤਾਂ ਮੇਰੇ ਤੋਂ ਪੁੱਛ ਲਿਓ।
ਹਾਂਜੀ। ਕੋਈ ਗੱਲ ਨਹੀਂ, ਮੇਰੇ ਕੋਲ ਉਹਨਾਂ ਦਾ ਨੰਬਰ ਹੈਗਾ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲੂੰਗੀ।
ਨਾ ਨਾ ਨਾ, ਫੋਨ ਨਾ ਕਰਿਓ, ਵੀਰੇ ਨੇ ਮਨਾ ਕੀਤਾ ਵਾ, ਤਬੀਅਤ ਠੀਕ ਨਹੀਂ ਹੈਗੀ, ਉਹ ਰੈਸਟ ਕਰਦੇ ਪਏ ਨੇ। ਨਾਲੇ ਜਦ ਤੁਹਾਡੇ ਸਾਹਮਣੇ ਮੈਂ ਹੈਗਾ, ਤੁਸੀਂ ਵੀਰੇ ਨੂੰ ਕਿਉਂ ਤੰਗ ਕਰਨਾ ਵਾ?
ਮੈਨੂੰ ਉਹਨਾਂ ਨੇ ਮਨਾ ਕੀਤਾ ਹੋਇਆ ਤੁਹਾਡੇ ਨਾਲ ਗੱਲ ਕਰਨ ਤੋਂ।
ਤੁਹਾਨੂੰ ਪਤਾ ਨਹੀਂ ਲੱਗਿਆ ਕਿ ਵੀਰੇ ਨੇ ਕਿਉਂ ਮਨਾ ਕੀਤਾ ਵਾ?
ਤੁਸੀਂ ਨਾ ਮੈਨੂੰ ਲੇਜ਼ਰ ਦੇ ਦਿਓ, ਮੈਂ ਆਪਣਾ ਕੰਮ ਕਰਨਾ ਵਾ।
ਉਹ ਕੰਮ ਕਰਨਾ ਠੀਕ ਆ, ਲੇਜ਼ਰ ਤਾਂ ਆ ਪਈ ਆ, ਬਿੱਲ ਵੀ ਪਏ ਨੇ, ਪਰ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ। ਤੁਸੀਂ ਮੇਰੀ ਗੱਲ ਵੱਲ ਧਿਆਨ ਨਹੀਂ ਦਿੱਤਾ। ਵੀਰੇ ਨੇ ਮਨਾ ਕਿਉਂ ਕੀਤਾ ਵਾ?
ਕਿਉਂ?
ਕਿਉਂਕਿ ਵੀਰੇ ਦਾ ਸੁਭਾਅ ਹੈਗਾ ਕੱਬਾ।
ਮੈਨੂੰ ਤਾਂ ਇੱਦਾਂ ਨਹੀਂ ਲੱਗਦਾ।
ਤੁਹਾਨੂੰ ਲੱਗੂਗਾ, ਹਾਲੇ ਇੱਕ ਦੋ ਦਿਨਾਂ ਬਾਅਦ ਪਤਾ ਲੱਗੂਗਾ ਜਦੋਂ ਤੁਸੀਂ ਪੈਸੇ ਮੰਗੋਗੇ।
ਮਤਲਬ?
ਮਤਲਬ ਤੁਹਾਡੇ ਆਉਣ ਤੋਂ ਪਹਿਲੇ ਇੱਕ ਆਇਆ ਨਹੀਂ ਸੀ ਅਕਾਊਂਟੈਂਟ, 2 ਦਿਨਾਂ 'ਚ ਕਿਉਂ ਚਲੇ ਗਿਆ ਉਹ?
ਹਾਂਜੀ। ਕਿਉਂ?
ਕਿਉਂਕਿ ਉਹਨੇ ਕੰਮ ਕਰਕੇ ਦਿਖਾਤਾ, ਤੇ 2 ਦਿਨਾਂ ਬਾਅਦ ਜਦੋਂ ਵੀਰੇ ਨੂੰ ਉਹਨੇ ਪੈਸੇ ਕਹੇ, ਉਹਨੇ ਪੈਸੇ ਨੂੰ ਵੀਰੇ ਨੇ ਜਵਾਬ ਦਿੱਤਾ ਕਿ ਮੈਂ ਨਹੀਂ ਦੇਣੇ ਪੈਸੇ। ਤਾਂ ਹੀ ਤੁਹਾਨੂੰ ਕਹਿ ਰਿਹਾ, ਤੁਸੀਂ ਮੇਰੇ ਤੋਂ ਪੁੱਛ ਲਿਆ ਕਰੋ, ਕੋਈ ਵੀ ਚੀਜ਼ ਪੁੱਛਣੀ ਹੁੰਦੀ ਹੈ, ਜ਼ਿਆਦਾ ਵੀਰੇ ਨਾਲ ਗੱਲ ਨਾ ਕਰੋ, ਤੁਹਾਡੇ ਲਈ ਫਾਇਦਾ ਰਹੂਗਾ। ਨਾਲੇ ਗੱਲ ਸੁਣੋ, ਕੋਈ ਚਾਹ ਪਾਣੀ ਕੁਛ ਪਿਲਾਵਾਂ?
ਨਹੀਂ, ਕੋਈ ਲੋੜ ਨਹੀਂ ਹੈਗੀ, ਜੋ ਚੀਜ਼ ਦੀ ਲੋੜ ਹੋਊਗੀ ਮੈਂ ਲੈ ਲੂੰਗੀ।
ਠੀਕ ਹੈ।
ਨਾਲੇ ਤੁਸੀਂ ਉੱਥੇ ਕੰਮ ਕਰਦੇ ਹੋ ਨਾ, ਤਾਂ ਕੰਮ ਹੀ ਕਰੋ।
ਤੁਹਾਨੂੰ ਕਿਹਨੇ ਕਿਹਾ ਕਿ ਮੈਂ ਕੰਮ ਕਰਦਾ? ਮੈਂ ਵੀਰੇ ਦਾ ਛੋਟਾ ਭਰਾ ਵਾਂ।
ਅਤੇ ਹੋਰ ਤੁਸੀਂ ਛੋਟੇ ਭਰਾ ਹੋ?
ਹੋਰ ਕੀ ਆ, ਪੈਸੇ ਰੱਖੋ, ਪੈਸੇ ਦੀ ਲੋੜ ਪੈਂਦੀ ਰਹਿੰਦੀ ਆ।
ਨਹੀਂ, ਮੈਨੂੰ ਪੈਸੇ ਨਹੀਂ ਚਾਹੀਦੇ।
ਥੋੜ੍ਹੇ ਦਿਨਾਂ ਬਾਅਦ ਤੁਸੀਂ ਆਪ ਮੇਰੇ ਤੋਂ ਮੰਗਣੇ ਆ ਕਿ ਮੈਨੂੰ ਪੈਸੇ ਦੇ ਦਿਓ, ਜਦੋਂ ਵੀਰੇ ਨੇ ਜਵਾਬ ਦੇ ਦੇਣਾ ਤੁਹਾਨੂੰ ਪੈਸੇ ਤੋਂ।
ਨਹੀਂ। ਨਹੀਂ, ਤੁਸੀਂ ਦੇ ਦਿਓ, ਮੈਂ ਕੰਮ ਕਰ ਲੈਂਦੀ ਹਾਂ।
ਤੁਸੀਂ ਮੇਰੀ ਗੱਲ ਸਮਝੇ ਨਹੀਂ। ਚੰਗੇ ਰਹੋਗੇ। ਤੁਸੀਂ ਚਾਹੁੰਦੇ ਹੋ ਵੀ ਇੱਥੇ ਦੁਕਾਨ 'ਤੇ ਟਿਕ ਕੇ ਕੰਮ ਕਰੋ ਤੁਸੀਂ ਅਕਾਊਂਟ ਦਾ, ਤਾਂ ਫਿਰ ਜਿੱਦਾਂ ਮੈਂ ਕਹਿੰਦਾ ਵਾਂ ਉੱਦਾਂ ਮੰਨ ਲਓ ਮੇਰੀ ਗੱਲ।
ਆ ਜਿੰਨਾ ਵੀ ਤੁਹਾਨੂੰ ਲੱਗਦਾ ਨਾ ਹਿਸਾਬ ਤਾਂ ਮੈਨੂੰ ਦੱਸ ਦਿਓ, ਜੋ ਵੀ ਪੁੱਛਣਾ ਮੈਨੂੰ ਪੁੱਛ ਲਿਓ। ਹਾਂ ਲਓ, ਜ਼ਿਆਦਾ ਸੋਚੋ ਨਾ, ਪੈਸੇ ਰੱਖ ਲਓ ਨਾਲੇ।
ਨਹੀਂ, ਪੈਸੇ ਨਹੀਂ।
ਮਰਜ਼ੀ ਆ ਫਿਰ, ਜੋ ਤੁਸੀਂ ਕਹਿਣਾ ਫਿਰ ਮੈਂ ਨਹੀਂ ਦੇਣੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਨੀ।
ਗਰਮੀ ਬੜੀ ਕੀਤੀ ਪਈ ਆ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਾਣੀ ਪੀਓਗੇ?
ਮੈਨੂੰ ਲੋੜ ਨਹੀਂ ਹੈਗੀ ਪਾਣੀ ਦੀ। ਜਦੋਂ ਮੈਨੂੰ ਪਿਆਸ ਲੱਗੂਗੀ ਨਾ, ਮੈਂ ਆਪੇ ਪਾਣੀ ਪੀ ਲੂੰਗੀ। ਤੁਸੀਂ ਬਾਹਰੋਂ ਆਏ ਹੋ, ਤੁਹਾਨੂੰ ਜ਼ਿਆਦਾ ਪਿਆਸ ਲੱਗੀ ਹੋਣੀ ਆ।
ਪਾਣੀ ਦਾ ਬੰਦਾ ਸੌ ਬਗਾਨੇ ਨੂੰ ਪੁੱਛ ਲੈਂਦਾ, ਮੈਂ ਤਾਂ ਉਦਾਂ ਹੀ ਪੁੱਛਿਆ ਸੀਗਾ ਜੀ।
ਮੈਨੂੰ ਸਰ ਨੇ ਕੱਲ੍ਹ ਦੱਸਤਾ ਸੀ ਕਿੱਥੇ ਕੀ ਸਮਾਨ ਪਿਆ। ਮੈਂ ਆਪੇ ਲੈ ਲੂੰਗੀ ਜੋ ਵੀ ਚੀਜ਼ ਦੀ ਮੈਨੂੰ ਲੋੜ ਹੋਊਗੀ।
ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਭਾਜੀ ਨੇ ਅੱਜ ਜਾਣਾ ਵਾ, ਅਤੇ ਅੱਜ ਜੇ ਤੁਹਾਨੂੰ ਕੋਈ ਲੋੜ ਹੋਈ ਤਾਂ ਤੁਸੀਂ ਜੋ ਮਰਜ਼ੀ ਪੁੱਛ ਲਿਓ ਸਾਨੂੰ। ਅੱਜ ਅਸੀਂ ਦੋਨੇ ਭਰਾਵਾਂ ਨੇ ਸਾਰਾ ਕੰਮ ਸਾਂਭਣਾ ਵਾ।
ਭਰਾ? ਹੁਣ ਤੁਸੀਂ ਵੀ ਇਹਨਾਂ ਦੇ ਭਰਾ ਹੋ?
ਮੈਂ ਭਰਾ ਵਾਂ ਉਹਨਾਂ ਦਾ। ਕਿਉਂ, ਤੁਹਾਨੂੰ ਲੱਗਦਾ ਨਹੀਂ ਮੇਰੀ ਪਰਸਨੈਲਿਟੀ ਤੋਂ? ਆਹ ਦੇਖੋ, ਫੋਨ ਪਤਾ ਕਿਹੜਾ ਮੇਰੇ ਕੋਲ? ਆਈਫੋਨ 14 ਪ੍ਰੋ ਮੈਕਸ 1 TB, 1,53,000 ਦਾ ਫੋਨ ਆ ਇਹ। ਹੱਥ 'ਚ ਫੜ ਕੇ ਦੇਖਿਆ ਕਦੇ ਫੋਨ? ਆਹ ਦੇਖੋ।
ਨਹੀਂ, ਲੋੜ ਨਹੀਂ ਹੈਗੀ।
ਨਾਲੇ ਮੇਰੀ ਗੱਲ ਸੁਣੋ, ਉਹ ਛੋਟੇ ਭਾਜੀ ਨਾਲ ਸੈਟਿੰਗ ਸ਼ੂਟਿੰਗ ਹੋਈ ਤੁਹਾਡੀ ਕੋਈ?
ਹੂੰ। ਕੀ ਕਹੀ ਜਾਂਦੇ ਪਏ ਹੋ? ਤੁਹਾਨੂੰ ਪਤਾ ਵੀ ਲੱਗ ਰਿਹਾ ਤੁਸੀਂ ਬੋਲ ਕੀ ਰਹੇ ਹੋ? ਕੀ ਸੈਟਿੰਗ ਹੋ ਗਈ?
ਉਹ ਮੇਰੀ ਦੀਦੀ, ਮੇਰੀ ਭੈਣ, ਮੇਰੀ ਸਿਸਟਰ, ਮੈਂ ਤਾਂ ਇਹ ਗੱਲ ਕਹਿ ਰਿਹਾ ਵਾਂ ਕਿ ਗੱਲ ਪੈਸੇ ਦੀ ਕਹਿ ਰਿਹਾ ਵਾਂ, ਸੈਲਰੀ ਪੈਸੇ ਦੀ, ਕਿਉਂਕਿ ਪੈਸੇ ਤਾਂ ਤੁਹਾਨੂੰ ਉਹਨਾਂ ਨੇ ਦੇਣੇ ਆ ਨਾ ਛੋਟੇ ਭਾਜੀ ਨੇ।
ਵੱਡੇ ਸਰ ਦੇਣਗੇ ਨਾ, ਛੋਟੇ ਕਿਉਂ ਦੇਣਗੇ?
ਉਹਨਾਂ ਨੇ ਨਹੀਂ ਕੁਛ ਦੇਣਾ ਹੈਗਾ ਤੁਹਾਨੂੰ, ਤਨਖਾਹ ਸਿਰਫ ਛੋਟੇ ਭਾਜੀ ਦਿੰਦੇ ਨੇ।
ਮਤਲਬ?
ਮਤਲਬ ਇਹ ਜਿਹੜਾ ਤੁਸੀਂ ਉਰੇ ਕੰਮ ਕਰੋਗੇ ਨਾ ਸਾਰਾ, ਤੁਹਾਨੂੰ ਜਿਹੜੀ ਸੈਲਰੀ ਮਿਲੂਗੀ ਉਹ ਛੋਟੇ ਭਾਜੀ ਦੇਣਗੇ ਕੰਮ ਦੀ। ਉਹਨਾਂ ਨੇ ਤਾਂ ਔਡਰ ਮਾਰੀ ਜਾਣੇ ਤੁਹਾਨੂੰ, ਕੰਮ ਲਈ ਜਾਣਾ ਤੁਹਾਡੇ ਕੋਲੋਂ। ਤਾਂ ਹੀ ਤੁਹਾਨੂੰ ਮੈਂ ਕਿਹਾ ਵਾ ਜੇ ਕੁਛ ਪੁੱਛਣਾ ਹੋਇਆ ਸਾਨੂੰ ਪੁੱਛ ਲਿਓ, ਅਸੀਂ ਦੱਸ ਦਾਂਗੇ ਤੁਹਾਨੂੰ, ਠੀਕ ਹੈ?
ਠੀਕ ਹੈ।
ਭਾਜੀ ਚਾਹ ਹੀ ਮੰਗਾ ਲਓ ਯਾਰ।
ਸਵੇਰੇ ਸਵੇਰੇ ਹੁਣ ਚਾਹ ਪੀਣੀ ਤੂੰ? ਹਲੇ ਕੰਮ ਕੀਤਾ ਕੋਈ?
ਭਾਜੀ ਭੁੱਖ ਲੱਗੀ ਹੋਈ ਹੈ ਜੀ, ਕੁਛ ਖਾ ਕੇ ਵੀ ਨਹੀਂ ਆਇਆ।
ਜਾ ਲੈ ਆ ਚਾਹ ਫਿਰ। ਨਾਲੇ ਐਂ ਕਰ, ਉਹਨਾਂ ਨੂੰ ਵੀ ਪੁੱਛ ਲੈ
ਇਹਨੂੰ ਮੈਂ ਨਹੀਂ ਪੁੱਛਦਾ ਕੁਛ ਵੀ ਭਾਜੀ, ਤਾਂ ਖਾਣ ਨੂੰ ਪੈਂਦੀ ਹੈ ਜੀ।
ਤੇ ਖਾਣ ਨੂੰ ਵੀ ਲੈ ਆਈ ਕੁਛ।
ਉਹ ਭਾਜੀ ਉੱਦਾਂ ਖਾਣ ਨੂੰ ਨਹੀਂ ਜੀ, ਇਹਨੇ ਮੈਨੂੰ ਡਰ ਲੱਗਦਾ ਵੀ ਮੇਰੇ ਥੱਪੜ ਨਾ ਮਾਰ ਦੇਵੇ ਇਹ।
ਬਸ ਇੰਨੇ ਜੋਗਾ ਹੀ ਆ ਤੂੰ?
ਮੈਂ ਐਵੇਂ ਭਾਜੀ ਇੱਦਾਂ ਦੀ ਗੱਲ ਨਹੀਂ ਹੈਗੀ ਭਾਜੀ, ਗੱਲਬਾਤ ਪੂਰੀ ਹੈ ਮੇਰੀ। ਦੇਖੋ ਹੁਣੇ ਦਿਖਾਵਾਂ, ਦਿਖਾਵਾਂ ਜਾ ਕੇ।
ਜਾ ਜਾ, ਪੁੱਛ ਲੈ ਪੁੱਛ ਲੈ।
ਉਹ ਮੇਰੀ ਗੱਲ ਸੁਣਿਓ ਜੀ, ਤੁਸੀਂ ਚਾਹ ਪੀਓਗੇ ਜੀ? ਚਾਹ
ਮੂੰਹ 'ਤੇ ਹੱਥ ਕਿਉਂ ਰੱਖਿਆ ਹੋਇਆ ਵਾ?
ਹੱਥ ਮੈਂ ਤਾਂ ਰੱਖਿਆ ਨਾ, ਗਰਮੀ ਬੜੀ ਹੈ ਇੱਕ ਤਾਂ, ਦੇਖੋ ਚਿਪ ਚਿਪ ਹੋਈ ਜਾਂਦੇ ਹੱਥ ਮੇਰੇ।
ਅੱਛਾ, ਕੀ ਕਹਿ ਰਹੇ ਸੀ?
ਹਾਂ, ਚਾਹ ਪੁੱਛਦਾ ਸੀ, ਚਾਹ।
ਚਾਹ ਮੰਗਾ ਲਓ।
ਹਾਂਜੀ, ਮੰਗਾ ਲਈ ਚਾਹ ਜੀ?
ਹਾਂਜੀ।
ਉਹ ਬਿਸਕੁਟ ਨਾਲ ਭੁਜੀਆ ਨਾਲ ਕੁਛ।
ਹਾਂਜੀ।
ਚਾਹ ਮਲਾਈ ਵਾਲੀ ਪੀਣੀ ਕਿ ਉੱਦਾਂ ਘੱਟ ਮਿੱਠਾ?
ਚਾਹ ਤੁਸੀਂ ਕਿੱਦਾਂ ਦੀ ਪੀਂਦੇ ਹੋ?
ਚਾਹ ਆਮ ਬਸ ਅਸੀਂ ਤੇਜ਼ ਪੱਤੀ।
ਹੂੰ, ਠੀਕ ਹੈ।
ਠੀਕ ਹੈ ਜੀ। ਦੇਖੀ ਗੱਲਬਾਤ ਫਿਰ।
ਇੱਦਾਂ ਕਿਉਂ ਦੇਖੀ ਜਾਂਦੇ ਪਏ ਹੋ? ਕੀ ਹੋਇਆ?
ਉਹ ਤੁਸੀਂ ਚਾਹ ਪੀਓ ਨਾ, ਬੈਠੇ ਕਿਉਂ ਆ? ਠੰਡੀ ਹੋ ਜੂਗੀ।
ਕਿਉਂ, ਕੁਛ ਮਿਲਾਇਆ ਵਿੱਚ?
ਉਹ ਨਾ ਨਾ ਜੀ, ਮੈਂ ਇਹੋ ਜਿਹਾ ਕੰਮ ਥੋੜ੍ਹੀ ਕਰਦਾ ਵਾਂ। ਤੁਸੀਂ ਪੀਓ ਤਾਂ ਸਹੀ ਇੱਕ ਵਾਰੀ, ਦੱਸੋ ਕਿੱਦਾਂ ਲੱਗੀ ਹੈ। ਸਵਾਦ ਹੈ?
ਹੂੰ, ਸਵਾਦ ਆ।
ਸਵਾਦ ਤਾਂ ਲੱਗਣੀ ਸੀ ਕਿ ਦੱਸੋ, ਸਪੈਸ਼ਲ ਆਪਣੀ ਅੱਖਾਂ ਨਾਲ ਬਣਾ ਕੇ ਲੈ ਕੇ ਆਇਆ ਚਾਹ ਮੈਂ।
ਅੱਖਾਂ ਨਾਲ ਕਿਵੇਂ ਚਾਹ ਬਣਾ ਕੇ ਲੈ ਕੇ ਆਏ ਹੋ?
ਅੱਖਾਂ ਨਾਲ ਬਣਾਈ ਆ। ਪਹਿਲਾਂ ਤਾਂ ਦੇਖੋ ਭਾਈ ਨੇ ਆਪ ਹੱਥ ਧੋਤੇ, ਠੀਕ ਹੈ, ਮੁੜ ਕੇ ਮੈਂ ਉਹ ਤੋਂ ਦੁਬਾਰਾ ਹੱਥ ਫੇਰ ਧੋਆਏ, ਉਹ ਵੀ ਡਿਟੋਲ ਨਾਲ, ਦੇਖ ਲਓ, ਠੀਕ ਹੈ। ਉੱਤੋਂ ਮੈਂ ਉਹਦਾ ਭਾਂਡਾ ਵੀ ਦੁਬਾਰਾ ਧੋਆਇਆ ਸੀਗਾ।
ਠੀਕ।
ਮੇਰਾ ਬਸ ਚੱਲਦਾ ਨਾ, ਮੈਂ ਤਾਂ ਦੁੱਧ ਵੀ ਐਂ ਚੰਗੀ ਤਰ੍ਹਾਂ ਧਵਾ ਕੇ ਲੈ ਕੇ ਆਂਦਾ। ਫਿਰ ਤੁਸੀਂ ਕਹਿਣਾ ਸੀਗਾ ਵੀ ਤੂੰ ਸਰਫ ਦੀ ਸਮੈਲ ਆਉਂਦੀ ਪਈ ਆ।
ਆਪਣੀ ਚਾਹ ਪੀ ਲਓ ਤੁਸੀਂ।
ਉਹ ਸੱਚ ਹਾਂ, ਇੱਕ ਮਿੰਟ, ਇਹ ਉਹ ਬਿਸਕੁਟ ਤਾਂ ਰਹਿ ਹੀ ਗਏ ਸੀਗੇ। ਤੁਸੀਂ ਬਿਸਕੁਟ ਵੀ ਖਾਓ ਨਾ, ਜੀਰੇ ਵਾਲੇ ਆ ਜੀ, ਜੀਰੇ ਵਾਲੇ। ਆ ਲਓ ਜੀ,
Thank you.
Welcome. ਸਵਾਦ ਆ ਜੀ ਬਿਸਕੁਟ, ਸਾਰੇ ਖਾ ਲਿਓ, ਠੀਕ ਹੈ ਜੀ, ਜੀਰੇ ਵਾਲੇ ਵਧੀਆ ਹੁੰਦੇ ਆ। ਸਵਾਦ ਆਣੀ ਚਾਹ ਜੀ?
ਹੁਣ ਤੁਸੀਂ ਮੈਨੂੰ ਚਾਹ ਪੀਣ ਦੋਗੇ?
ਹਾਂਜੀ ਹਾਂਜੀ, ਮੈਂ ਤਾਂ ਵੈਸੇ ਪੁੱਛਿਆ ਸੀ ਨਾ, ਕਿਉਂਕਿ ਮੈਂ ਉਹਨੂੰ ਸਪੈਸ਼ਲ ਕਿਹਾ ਸੀ ਜਾ ਕੇ ਕਿ ਸਾਡੀ ਮੈਡਮ ਨੇ ਚਾਹ ਪੀਣੀ ਆ, ਠੀਕ ਹੈ, ਤੇ ਚਾਹ ਵਧੀਆ ਹੋਣੀ ਚਾਹੀਦੀ ਆ। ਜੇ ਨਾ ਵਧੀਆ ਹੁੰਦੀ ਨਾ, ਮੈਂ ਤਾਂ ਗਰਮ ਗਰਮ ਉਹਦੇ ਮੂੰਹ ਤੇ ਡੋਲ ਕੇ ਆਉਣਾ ਸੀਗਾ ਜੀ।
ਮੈਂ ਚਾਹ ਪੀ ਲਾਂ?
ਹਾਂਜੀ ਹਾਂਜੀ, ਪੀਓ ਜੀ ਪੀਓ, ਐਡੀ ਕਿਹੜੀ ਗੱਲ ਆ ਜੀ, ਪੀਣ ਵਾਸਤੇ ਹੁੰਦੀ, ਖਾਣ ਵਾਸਤੇ ਕਿਹੜੀ ਹੁੰਦੀ ਚਾਹ? ਖਾਣ ਵਾਸਤੇ ਆਪਣੇ ਕੋਲ ਬਿਸਕੁਟ ਹੈਗੇ ਆ।
ਕੰਮ ਕਰ ਲਓ ਕੋਈ ਜਾ ਕੇ।
ਦੇਖਿਆ ਭਾਜੀ?
ਉਹ ਹਾਲ ਤਾਂ ਬਾਅਦ ਚ ਪਤਾ ਲੱਗੂਗਾ। ਜਿੱਦਾਂ ਕਿਹਾ ਸੀ ਉਦਾਂ ਕਰਤਾ ਨਾ?
ਕਰ ਤਾਂ ਦਿੱਤਾ, ਨਾਲੇ ਆਪਣੇ ਨਾਲ ਗੱਲਬਾਤ ਵੀ ਹੋਣ ਲੱਗ ਗਈ।
ਬਸ ਠੀਕ ਆ।